ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਸੰਬੰਧੀ ਬਾਈ ਨਵੰਬਰ ਨੂੰ ਆਉਣ ਵਾਲੇ ਨਗਰ ਕੀਰਤਨ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਆਹ ਦੇਖੋ ਤਸਵੀਰਾਂ, ਝੰਡੀਆਂ ਤੇ ਮਤਲਬ ਤਿਆਰੀ ਚੱਲ ਰਹੀ ਆ। ਗੇਟ ਸੁੰਦਰ ਗੇਟ ਬਣਾਇਆ ਜਾ ਰਿਹਾ ਹੈ। ਆਹ ਦੇਖੋ, ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਨਗਰ ਕੀਰਤਨ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਇਹ ਨਗਰ ਕੀਰਤਨ ਜੋ ਅਸਾਮ ਤੋਂ ਗੁਰਦੁਆਰਾ ਧੋਬੜੀ ਸਾਹਿਬ ਤੋਂ ਚੱਲਿਆ ਹੈ, ਬਾਈ ਨਵੰਬਰ ਨੂੰ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ ਪਹੁੰਚਣਾ ਹੈ। ਤੇ ਇਸ ਸੰਬੰਧ ਵਿੱਚ ਰੋਪੜ ਵਿਖੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਸੜਕਾਂ ਨੂੰ ਝੰਡੀਆਂ ਲਾ ਕੇ ਸਜਾਇਆ ਜਾ ਰਿਹਾ ਹੈ। ਆ ਦੇਖੋ, ਦੇਖੋ ਤਸਵੀਰਾਂ ਤੇ ਮੁਲਾਜ਼ਮ ਕੰਮ ਕਰ ਰਹੇ ਆ ਸ਼੍ਰੋਮਣੀ ਕਮੇਟੀ ਦੇ। ਦੇਖੋ ਦੇਖੋ ਆ ਦੇਖੋ ਝੰਡੀਆਂ ਲੈ ਕੇ ਜਾ ਰਹੇ ਬਾਈ ਜੀ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਤੋਂ ਮੁਲਾਜ਼ਮ ਆ ਇਹ ਸਾਰੇ। ਰੋਪੜ ਵਿਖੇ ਸੜਕਾਂ ਤੇ ਝੰਡੀਆਂ ਲਾ ਕੇ ਸਜਾਇਆ ਜਾ ਰਿਹਾ ਹੈ। ਦੇਖੋ ਮੁਲਾਜ਼ਮ ਕੰਮ ਕਰ ਰਹੇ ਆ। ਇਹ ਸਾਰਾ ਜੋ ਲੜੀਆਂ ਲੱਗ ਰਹੀਆਂ ਏ ਸੜਕਾਂ ਤੇ ਰਾਤ ਨੂੰ, ਇਹ ਬਾਈ ਤਰੀਕ ਨਵੰਬਰ ਨੂੰ ਨਗਰ ਕੀਰਤਨ ਪਹੁੰਚਣਾ ਜੀ। ਸੰਗਤਾਂ ਨੂੰ ਵੀ ਅਪੀਲ ਆ ਸ਼੍ਰੋਮਣੀ ਕਮੇਟੀ ਵੱਲੋਂ ਵੀ ਵੱਧ ਤੋਂ ਵੱਧ ਪਹੁੰਚੋ। ਤੇ ਆ ਦੇਖੋ ਮੁਲਾਜ਼ਮ ਝੰਡੀਆਂ ਲਾ ਰਹੇ ਆ, ਬਹੁਤ ਵਧੀਆ ਪ੍ਰਬੰਧ ਕਰ ਰਹੇ ਆ ਇੱਥੇ। ਸੜਕਾਂ ਨੂੰ ਸਜਾਇਆ ਜਾ ਰਿਹਾ ਹੈ। ਆ ਦੇਖੋ ਬਾਈ ਜੀ, ਇਹ ਆਪਣਾ ਨਗਰ ਕੀਰਤਨ ਆ ਰਿਹਾ, ਉਹਦੇ ਸੰਬੰਧ ਵਿੱਚ ਲਾ ਰਹੇ ਜੀ ਝੰਡੀਆਂ ਜੀ?
ਹਾਂਜੀ ਹਾਂਜੀ, ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਤਾਬਦੀ ਮਨਾ ਰਹੇ ਜੀ, ਉਹਦੇ ਸੰਬੰਧ ਵਿੱਚ ਲੱਗ ਰਹੀਆਂ।
ਠੀਕ ਆ ਜੀ, ਧੰਨਵਾਦ।
ਹਾਂਜੀ।